ਡੀਅਰ ਲਾਟਰੀ ਦੀ ਟਿਕਟ ਖਰੀਦੀ, ਉਹਦੇ ਵਿੱਚ ਮੇਰਾ ਪ੍ਰਾਈਜ਼ ਲੱਗਿਆ ਪਰਮਾਤਮਾ ਦੀ ਕਿਰਪਾ ਦੇ ਨਾਲ।
ਹਾਂਜੀ।
4.5 ਲੱਖ ਦਾ ਪ੍ਰਾਈਜ਼ ਲੱਗਿਆ ਜੀ। ਫਿਰ ਮੈਂ ਸੋਚਿਆ ਵੀ ਪਹਿਲਾਂ ਘਰ ਹੀ ਬਣਾ ਲੈਂਦੇ ਆ, ਤੇ ਮੈਂ ਹੁਣ ਆਹ ਜਿਹੜਾ ਪੈਸਾ ਮੈਨੂੰ ਲੱਗਿਆ ਸੀ ਉਹਦਾ ਮੈਂ ਘਰ ਬਣਾਇਆ ਜੀ ਨਵਾਂ ਬਿਲਕੁਲ। ਮਹਾਂਪੁਰਖ ਮਿਲੇ ਜੀ ਤੇ ਉਹਨਾਂ ਨੂੰ ਮੈਂ ਵੈਸੇ ਹੀ ਨਮਸਕਾਰ ਕਰੀ, ਪਤਾ ਲੱਗਿਆ ਜਿਵੇਂ ਵੀ ਪਰਮਾਤਮਾ ਕੰਨੀਓ ਰੱਬੀ ਰੂਹ ਸੀ ਉਹ ਕਹਿ ਸਕਦੇ ਆ ਜੀ। ਉਹਨਾਂ ਨੇ ਕਿਹਾ ਵੀ ਘਰ ਬਣਾ ਲਿਆ, ਵੀ ਮਤਲਬ ਲਾਟਰੀ ਤੈਨੂੰ ਲੱਗੀ।
ਇਹ ਸਾਰੀ ਜਿਹੜੀ ਲਾਟਰੀ ਆ, ਇਹ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ ਆ ਨਾ?
ਹਾਂਜੀ, ਇਹ ਲਾਟਰੀ ਸਾਰੀ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ ਆ ਜੀ। ਕੋਈ ਵੀ ਹਾਂਜੀ, ਡੀਅਰ ਕੰਪਨੀ ਦੀ ਹੈ ਜੀ।
ਡੀਅਰ ਕੰਪਨੀ ਦੀ?
ਕੋਈ ਵੀ ਇਹਦੇ ਵਿੱਚੋਂ ਪ੍ਰਾਈਜ਼ ਲੱਗਦਾਗਾ ਤਾਂ ਉਹਦੀ ਅਸੀਂ ਜ਼ਿੰਮੇਵਾਰੀ ਪੂਰੀ ਰੱਖਦੇ ਹਾਂ ਪੇਮੈਂਟ ਦਿਵਾਉਣ ਦੀ। ਜਿਵੇਂ ਵੀ ਮਤਲਬ ਸਾਡੇ ਤੇ ਕਿਰਪਾ ਹੋਈ ਆ ਪਰਮਾਤਮਾ ਦੀ, ਵੀ ਹਰ ਇੱਕ ਤੇ ਹੋਵੇ।
ਜੇ ਤੁਸੀਂ ਨਾ ਲਾਟਰੀ ਦਾ ਟਿਕਟ ਖਰੀਦਦੇ ਫਿਰ ਘਰ ਪੈ ਜਾਂਦਾ?
ਨਹੀਂ, ਘਰ ਮੇਰੇ ਤੋਂ ਕਿੱਥੇ ਪੈਣਾ ਸੀਗਾ ਜੀ। ਪੰਜਾਬ ਸਰਕਾਰ ਦਾ ਰੱਖੜੀ ਬੰਪਰ ਹੈ ਜੀ, ਜਿਹਦਾ 24 ਤਰੀਕ ਦਾ ਡਰਾ ਜੀ, ਇਸੇ 24 ਤਰੀਕ ਦਾ।
ਇੱਥੇ ਲੋਕ ਲੈਣ ਕਿਉਂ ਆਉਣ, ਤੁਹਾਡੇ ਕੋਲ ਹੀ ਲੋਕ ਕਿਉਂ ਲੈਣ ਆਉਣ?
ਅਸੀਂ ਮਤਲਬ ਇਹ ਚਾਹੁੰਦੇ ਆ ਵੀ ਜਿਵੇਂ ਮੇਰੇ ਤੇ ਕਿਰਪਾ ਹੋਈ ਆ, ਜਿਹੜਾ ਸਾਡੇ ਕੋਲੇ ਆਊਗਾ ਗਾਹਕ ਕੋਈ ਵੀ ਵੀਰ, ਤਾਂ ਉਹ ਵੀ ਖੁਸ਼ ਹੋ ਕੇ ਜਾਊਗਾ ਜੀ।
ਲਓ ਜੀ, ਕੁੱਪ ਲੁਧਿਆਣਾ ਤੋਂ ਮਲੇਰਕੋਟਲਾ ਰਸਤੇ ਦੇ ਵਿੱਚ ਕੁੱਪ ਆਉਂਦਾ ਤੇ ਕੁੱਪ ਦੇ ਨਾਲ ਪਿੰਡ ਆ ਜੋਗੀ ਮਾਜਰਾ, ਛੋਟਾ ਜਿਹਾ ਪਿੰਡ ਆ ਤੇ ਉਸ ਪਿੰਡ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਨੇ ਪਿੰਡ ਦੇ ਆਪਣੇ ਘਰ ਦੇ ਵਿੱਚ ਹੀ ਦੁਕਾਨ ਅੰਦਰ ਲਾਟਰੀ ਦੀ ਜਿਹੜੀ ਦੁਕਾਨ ਆ ਉਹ ਖੋਲ੍ਹੀ ਆ, ਲਾਟਰੀ ਦਾ ਕੰਮ ਖੋਲ੍ਹਿਆ ਆ। ਤੇ ਹੈਰਾਨ ਆ ਇਸ ਗੱਲ ਤੋਂ ਕਿ ਆਖਿਰਕਾਰ ਇਸ ਨੌਜਵਾਨ ਵੱਲੋਂ ਜਦੋਂ ਪਹਿਲਾਂ ਹੀ ਕੰਮ ਉਸਦਾ ਕੁੱਪ ਵਿਖੇ ਚੱਲ ਰਿਹਾ ਸੀ ਤਾਂ ਡੀਅਰ ਸਰਕਾਰੀ ਕੰਮ ਹੀ ਕਿਉਂ ਪਿੰਡ ਦੇ ਵਿੱਚ ਸ਼ੁਰੂ ਕੀਤਾ। ਇੱਕ ਇੱਧਰ ਵੀ ਤਸਵੀਰ ਦਿਖਾ ਦਿਓ ਜੀ। ਇਹ ਉਹਨਾਂ ਲੋਕਾਂ ਦੀਆਂ ਤਸਵੀਰਾਂ ਨੇ ਕੁਝ ਜਿਹੜੇ ਲੋਕਾਂ ਨੇ ਤਸਵੀਰਾਂ ਖਿਚਵਾਈਆਂ ਨੇ, ਜਿਨ੍ਹਾਂ ਨੂੰ ਲੱਖਾਂ ਰੁਪਏ ਦੇ, ਹਜ਼ਾਰਾਂ ਰੁਪਏ ਦੇ ਇਨਾਮ ਜਿਹੜੇ ਨੇ ਸਰਕਾਰੀ ਡੀਅਰ ਕੰਪਨੀ, ਪੰਜਾਬ ਸਰਕਾਰ ਦੀ ਮਾਨਤਾ ਪ੍ਰਾਪਤ ਕੰਪਨੀ ਡੀਅਰ ਲਾਟਰੀ ਤੋਂ ਹਜ਼ਾਰਾਂ ਲੱਖਾਂ ਰੁਪਏ ਦੇ ਇਨਾਮ ਲੱਗੇ ਨੇ। ਤੇ ਜਾਣ ਲੈਂਦੇ ਹਾਂ ਕਿ ਆਖਿਰਕਾਰ ਇਸ ਨੌਜਵਾਨ ਨੇ ਪਿੰਡ ਦੇ ਵਿੱਚ ਹੀ ਆਪਣੇ ਇਸ ਨਵੇਂ ਬਣੇ ਘਰ ਦੇ ਵਿੱਚ ਹੀ ਇਹ ਲਾਟਰੀ ਦੀ ਦੁਕਾਨ ਕਿਉਂ ਕੀਤੀ ਛੋਟੇ ਜਿਹੇ ਪਿੰਡ ਦੇ ਵਿੱਚ, ਤੇ ਗੱਲਬਾਤ ਕਰ ਲੈਣੇ ਆ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸੋ ਪਹਿਲਾਂ ਤੁਹਾਡਾ।
ਮੇਰਾ ਨਾਮ ਤਰਸੇਮ ਸਿੰਘ ਹੈ ਜੀ।
ਤਰਸੇਮ ਸਿੰਘ ਜੀ, ਪਹਿਲਾਂ ਤਾਂ ਇਹ ਦੱਸੋ ਪਿੰਡ ਜੋਗੀ ਮਾਜਰਾ?
ਇਹ ਜੋਗੀ ਮਾਜਰਾ ਜੀ ਛੋਟਾ ਜਿਹਾ ਪਿੰਡ ਹੈ ਜੀ, ਕੁੱਪ ਕਲਾਂ ਦੇ ਨਾਲ ਹੀ ਆ ਬਿਲਕੁਲ।
ਛੋਟਾ ਜਿਹਾ ਪਿੰਡ ਹੈ।
ਆ ਕੁੱਪ ਮੇਨ ਰੋਡ ਦੇ ਉੱਪਰ ਨਾਲ ਹੀ 1 ਕਿਲੋਮੀਟਰ ਦੇ ਪਿੰਡ ਹੈ ਜੀ ਜੋਗੀ ਮਾਜਰਾ।
ਜੀ।
ਪਿੰਡ ਦੇ ਵਿੱਚ ਲਾਟਰੀ ਦੀ ਦੁਕਾਨ, ਘਰ ਦੇ ਨਵੇਂ ਬਣੇ ਘਰ ਦੇ ਵਿੱਚ ਹੀ ਇਹ ਛੋਟੀ ਜਿਹੀ ਲਾਟਰੀ ਦੀ ਦੁਕਾਨ ਕਿਵੇਂ ਕਰਨ ਦਾ ਮਨ ਆਇਆ? ਜਦੋਂ ਥੋੜੀ ਪਹਿਲਾਂ ਹੀ ਕੁੱਪ ਜਿਹੜੀ ਦੁਕਾਨ ਤੁਸੀਂ ਦੱਸਿਆ ਵੀ 3 ਸਾਲਾਂ ਤੋਂ ਕਰ ਰਹੇ ਹੋ, ਫਿਰ ਕੀ ਲੋੜ ਪੈ ਗਈ ਸੀ ਪਿੰਡ ਦੇ ਘਰ ਦੇ ਵਿੱਚ ਜਿਹੜੀ ਇਹ ਦੁਕਾਨ ਖੋਲ੍ਹਣ ਲਈ?
ਦੇਖੋ ਜੀ, ਸ਼ੁਰੂ ਤੋਂ ਮੈਂ ਤੁਹਾਨੂੰ ਦੱਸਦਾ, ਅਸੀਂ ਪਹਿਲਾਂ ਤੋਂ ਹੀ ਗਰੀਬੀ ਰੇਖਾ ਦੇ ਵਿੱਚ ਰਹੇ ਹਾਂ। ਮੈਂ ਜਦੋਂ ਪੜ੍ਹਦਾ ਸੀਗਾ, ਮੇਰੇ ਫਾਦਰ ਸਾਹਿਬ ਭੱਠੇ ਦਾ ਕੰਮ ਕਰਦੇ ਸੀਗੇ ਜੀ, ਭੱਠੇ ਤੇ। ਅਸੀਂ ਵੀ ਜਾਂਦੇ ਹੁੰਦੇ ਨਾਲ, ਮੈਂ ਵੀ ਜਾਂਦਾ ਹੁੰਦਾ ਸੀ ਨਾਲ, ਨਾਲੇ ਪੜ੍ਹਾਈ ਕਰਨੀ, ਨਾਲੇ ਭੱਠੇ ਦਾ ਕੰਮ ਕਰਨਾ। ਤੇ ਉਸ ਤੋਂ ਬਾਅਦ ਹੌਲੀ ਹੌਲੀ ਮੈਂ ਡਰਾਈਵਿੰਗ ਸਿੱਖ ਲਈ ਤੇ ਮੈਂ ਇੱਕ ਟੈਂਪੂ ਲੈ ਲਿਆ ਜੀ।
ਜੀ।
ਉਹ ਟੈਂਪੂ ਤੇ ਮੈਂ ਇੱਧਰ ਉੱਧਰ ਗੇੜੇ ਗੂੜੇ ਲਾਉਂਦਾ ਰਿਹਾ। ਤੇ ਇੱਕ ਵਾਰੀ ਮੇਰਾ ਮਨ ਬਣਿਆ ਵੀ ਮੈਂ ਨਾ ਇੱਕ ਦੁਕਾਨ ਤੇ ਗਿਆ ਲੋਟਰੀ ਦੀ ਤੇ। ਲੋਟਰੀ ਦੁਕਾਨ ਤੇ ਮੈਂ ਗਿਆ, ਉੱਥੋਂ ਮੈਂ ਇੱਕ ਟਿਕਟ ਖਰੀਦੀ, ਡੀਅਰ ਲਾਟਰੀ ਦੀ ਟਿਕਟ ਖਰੀਦੀ। ਉਹਦੇ ਵਿੱਚ ਮੇਰਾ ਪ੍ਰਾਈਜ਼ ਲੱਗਿਆ ਪਰਮਾਤਮਾ ਦੀ ਕਿਰਪਾ ਦੇ ਨਾਲ।
ਹਾਂਜੀ।
4.5 ਲੱਖ ਦਾ ਪ੍ਰਾਈਜ਼ ਲੱਗਿਆ ਜੀ।
ਜੀ।
ਜਿਹੜਾ ਮੈਂ
ਤੁਹਾਨੂੰ ਲਾਟਰੀ ਦਾ ਇਨਾਮ ਲੱਗਿਆ?
ਹਾਂਜੀ।
4.5 ਲੱਖ।
ਮੈਨੂੰ ਇਨਾਮ ਲੱਗਿਆ ਜੀ 4.5 ਲੱਖ ਦਾ। ਨਾ ਤਾਂ ਮੈਂ ਗੱਲ ਉਹ ਮਤਲਬ ਕਿਸੇ ਰਿਸ਼ਤੇਦਾਰ ਕੋਲ ਸ਼ੇਅਰ ਕਰੀ, ਨਾ ਮੈਂ ਘਰੇ ਮੰਮੀ ਡੈਡੀ ਨੂੰ, ਕਿਸੇ ਨੂੰ ਨਹੀਂ ਮੈਂ ਦੱਸਿਆ ਜੀ।
ਠੀਕ ਹੈ।
ਕਿਉਂ ਜੇ ਮੈਂ ਇਹ ਗੱਲ ਕਰਦਾ ਤਾਂ ਮਤਲਬ ਹੋਰ ਵੀ ਕੋਈ ਇੱਧਰ ਉੱਧਰ ਪੈਸਾ ਚੱਲ ਸਕਦਾ ਸੀ।
ਬਿਲਕੁਲ।
ਘਰ ਜ਼ਰੂਰੀ ਸੀ। ਅਸੀਂ ਘਰ ਸਾਡਾ ਬਿਲਕੁਲ ਕੱਚਾ ਘਰ ਸੀਗਾ ਜੀ, ਜੋ ਕਿ ਬਾਰਿਸ਼ ਆਉਂਦੀ ਸੀ, ਮਾੜਾ ਮੋਟਾ ਚੋਣ ਲੱਗ ਜਾਂਦਾ ਸੀ, ਬਹੁਤ ਮਤਲਬ ਤੰਗੀ 'ਚ ਰਹਿੰਦੇ ਸੀਗੇ।
ਰਿਸ਼ਤੇਦਾਰ ਵੀ ਕਤਰਾਉਂਦੇ ਹੋਣੇ ਆ।
ਰਿਸ਼ਤੇਦਾਰ ਵੀ ਆਉਂਦੇ ਨਹੀਂ ਸੀ ਸਾਡੇ ਜੀ, ਕਤਰਾਉਂਦੇ ਸੀਗੇ। ਤੇ ਉਸ ਤੋਂ ਬਾਅਦ ਫਿਰ ਮੈਂ ਸੋਚਿਆ ਵੀ ਪਹਿਲਾਂ ਘਰ ਹੀ ਬਣਾ ਲੈਂਦੇ ਆ। ਤੇ ਮੈਂ ਹੁਣ ਆਹ ਜਿਹੜਾ ਪੈਸਾ ਮੈਨੂੰ ਲੱਗਿਆ ਸੀ, ਉਹਦਾ ਮੈਂ ਘਰ ਬਣਾਇਆ ਜੀ ਨਵਾਂ ਬਿਲਕੁਲ।
ਫਿਰ ਹੁਣ ਘਰੇ ਦੱਸਤਾ?
ਹਾਂਜੀ, ਹੁਣ ਮੈਂ ਘਰ ਬਣਾਇਆ ਜਦੋਂ ਘਰੇ, ਉਸ ਤੋਂ ਬਾਅਦ ਮੈਂ ਘਰੇ ਦੱਸਿਆ ਜੀ।
ਵੀ ਇਹ ਲਾਟਰੀ ਦੇ ਪੈਸੇ ਸੀ।
ਹਾਂਜੀ, ਫਿਰ ਮੈਂ ਦੱਸਿਆ ਘਰੇ ਮੇਰੇ ਫਾਦਰ ਸਾਹਿਬ ਨੂੰ, ਮੇਰੀ ਮਾਤਾ ਜੀ ਨੂੰ ਵੀ ਇਹ ਲਾਟਰੀ ਮੈਨੂੰ ਲੱਗੀ ਸੀ 4.5 ਲੱਖ ਦੀ, ਵੀ ਇਹ ਪੈਸੇ ਨਾਲ ਆਪਾਂ ਘਰ ਬਣਾਇਆ। ਹਾਂਜੀ।
ਤੇ ਘਰ ਬਣਾ ਲਿਆ, ਫਿਰ ਆ ਜਿਹੜਾ ਆਪਣਾ ਟੈਂਪੂ ਸੀ, ਫਿਰ ਉਹੀ ਟੈਂਪੂ ਚਲਾਉਂਦੇ ਰਹੇ?
ਹਾਂਜੀ, ਮੈਂ ਟੈਂਪੂ ਚਲਾਉਂਦਾ ਰਿਹਾ ਜੀ ਉੱਕਣੀ। ਉਸ ਤੋਂ ਬਾਅਦ ਮੈਂ ਇੱਕ ਧਾਰਮਿਕ ਸਥਾਨ ਤੇ ਗਿਆ ਜੀ। ਉੱਥੇ ਮੈਨੂੰ ਇੱਕ ਮਹਾਂਪੁਰਖ ਮਿਲੇ ਜੀ। ਤੇ ਉਹਨਾਂ ਨੂੰ ਮੈਂ ਵੈਸੇ ਹੀ ਨਮਸਕਾਰ ਕਰੀ ਤੇ ਉਹਨਾਂ ਨੇ, ਉਹ ਮੇਰੇ ਨੇੜੇ ਆ ਗਏ ਤੇ ਮੈਨੂੰ ਕਹਿੰਦੇ ਵੀ ਕਿਵੇਂ ਆ ਹਾਲ ਚਾਲ, ਕਿਵੇਂ ਕੰਮ ਕਾਰ ਚੱਲਦਾ? ਮੈਂ ਕਿਹਾ ਠੀਕ ਆ ਮਹਾਰਾਜ ਕਿਰਪਾ। ਤੇ ਉਸ ਤੋਂ ਬਾਅਦ ਮਤਲਬ ਉਹ ਮੈਨੂੰ ਕਹਿੰਦੇ ਵੀ ਘਰ ਬਣਾ ਲਿਆ ਕੁਦਰਤੀ।
ਉਹਨਾਂ ਨੂੰ ਪਤਾ ਲੱਗ ਗਿਆ ਸੀ?
ਪਤਾ ਲੱਗ ਗਿਆ, ਜਿਵੇਂ ਵੀ ਪਰਮਾਤਮਾ ਕੰਨੀ ਉਹ ਰੱਬੀ ਰੂਹ ਸੀ ਉਹ ਕਹਿ ਸਕਦੇ ਆ ਜੀ। ਉਹਨਾਂ ਨੇ ਕਿਹਾ ਵੀ ਘਰ ਬਣਾ ਲਿਆ, ਵੀ ਮਤਲਬ ਲਾਟਰੀ ਤੈਨੂੰ ਲੱਗੀ।
ਅੱਛਾ, ਇਹ ਵੀ ਪਤਾ ਸੀ ਉਹਨਾਂ ਨੂੰ?
ਇਹ ਵੀ ਪਤਾ ਲੱਗ ਗਿਆ ਵੀ ਤੈਂ ਲਾਟਰੀ ਦੇ ਪੈਸੇ ਨਾਲ ਘਰ ਬਣਾਇਆ। ਤੇ ਮੈਂ ਉਹਨਾਂ ਨੂੰ ਪੈਰ ਫੜ ਲਏ ਮੈਂ ਉਹਨਾਂ ਦੇ।
ਵੀ ਤੁਹਾਨੂੰ ਤਾਂ ਸਭ
ਹਾਂ ਜੀ, ਵੀ ਤੁਸੀਂ ਤਾਂ ਸਭ ਜਾਣੀ ਜਾਣੋ। ਤੇ ਜਦੋਂ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਘਰ ਬਣਾ ਲਿਆ, ਵੀ ਹੁਣ ਮਤਲਬ ਜਿਹੜੇ ਗਰੀਬ ਜਨਤਾ ਹੋਰ ਵੀ ਨੇ ਲੋਕ, ਤਾਂ ਉਹਨਾਂ ਦਾ ਵੀ ਕੁਛ ਨਾ ਕੁਛ ਉਹਨਾਂ ਬਾਰੇ ਵੀ ਸੋਚ। ਹਾਂਜੀ।
ਹਾਂ, ਤੇ ਵੀ ਆਪਦਾ ਬਣਾ ਲਿਆ।
ਹਾਂਜੀ, ਵੀ ਆਪਦਾ ਬਣਾ ਲਿਆ, ਵੀ ਉਹਨਾਂ ਬਾਰੇ ਵੀ ਸੋਚ। ਹਾਂਜੀ, ਹੋਰਾਂ ਦਾ ਵੀ ਸੋਚ।
ਵੀ ਫਿਰ ਕੀ ਕਰਨਾ ਸੀ?
ਹਾਂਜੀ, ਤੇ ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਵਚਨ ਕੀਤਾ ਵੀ ਤੂੰ ਲਾਟਰੀ ਹੀ ਵੇਚਣ ਲੱਗ ਜਾ।
ਵੀ ਆਹ ਤੁਹਾਡਾ ਜਿਹੜਾ ਟੈਂਪੂ ਆ, ਉਹ ਕੰਮ ਛੱਡ
ਹਾਂਜੀ, ਵੀ ਉਹ ਕੰਮ ਛੱਡ ਦੇ ਤੂੰ, ਵੀ ਤੂੰ ਲਾਟਰੀ ਦਾ ਕੰਮ ਹੀ ਕਰ ਲਾ।
ਆਹ ਸਰਕਾਰੀ ਲਾਟਰੀ ਦਾ ਕੰਮ।
ਹਾਂਜੀ ਹਾਂਜੀ, ਉਹ ਕਹਿੰਦੇ ਵੀ ਸਰਕਾਰੀ ਲਾਟਰੀ ਜਿਹੜੀ ਟਿਕਟ ਜਿੱਦਾਂ ਤੈਨੂੰ ਪ੍ਰਾਈਜ਼ ਲੱਗਿਆ ਵੀ ਮਤਲਬ ਤੂੰ ਮਤਲਬ ਹੋਰ ਵੀ ਮਦਦ ਕਰ ਸਕਦਾ ਕਿਸੇ ਦੀ।
ਠੀਕ ਆ, ਫਿਰ ਕੀਤਾ ਕੰਮ?
ਉਸ ਤੋਂ ਬਾਅਦ ਹੁਣ ਜੀ ਮੈਂ ਕੁੱਪ ਟੋਟੇ ਦੇ ਉੱਪਰ, ਕੁੱਪ ਕਲਾਂ ਦੇ ਉੱਪਰ ਮੈਂ ਆਪਣਾ ਸਟਾਲ ਖੋਲ੍ਹਿਆ ਜੀ।
ਕਿੰਨਾ ਟਾਈਮ ਹੋ ਗਿਆ?
ਲਗਭਗ ਜੀ ਮੈਨੂੰ 3 ਕੁ ਸਾਲ ਹੋ ਗਏ ਜੀ ਉੱਥੇ।
ਓਕੇ।
ਹਾਂਜੀ।
ਨਹੀਂ ਠੀਕ ਆ, ਉੱਥੇ ਤੁਹਾਡਾ ਕੰਮ ਵਧੀਆ ਚੱਲਦਾ ਸੀ?
ਵਧੀਆ ਚੱਲਦਾ ਜੀ।
ਕਿਸੇ ਨੂੰ ਇਨਾਮ ਲੱਗਿਆ ਜਾਂ ਵੈਸੇ ਹੀ ਆ?
ਨਹੀਂ, ਇਨਾਮ ਬਹੁਤ ਲੱਗੇ ਜੀ, ਅਸੀਂ 10-12 ਲੱਖਪਤੀ ਬਣਾਤੇ ਜੀ ਪਰਮਾਤਮਾ ਦੀ ਕਿਰਪਾ ਦੇ ਨਾਲ।
ਨਹੀਂ ਫਿਰ ਆ ਛੋਟੇ ਜਿਹੇ ਪਿੰਡ ਜਾ ਕੇ ਘਰ ਦੇ ਵਿੱਚ ਹੀ ਦੁਕਾਨ ਕਰਨ ਦੀ ਕੀ
ਇਹ ਵੀ ਮੈਂ ਤੁਹਾਨੂੰ ਦੱਸਦਾ ਜੀ, ਇਹ ਵੀ ਮੈਂ ਤੁਹਾਨੂੰ ਦੱਸਦਾ। ਤੇ ਜਿਸ ਤਰ੍ਹਾਂ ਮਤਲਬ ਉਹ ਮਹਾਰਾਜ ਮੈਨੂੰ ਮਿਲੇ ਸੀਗੇ, ਮੈਂ ਇੱਕ ਦਿਨ ਰਾਤ ਨੂੰ ਸੁੱਤਾ ਪਿਆ ਤੇ ਉਹ ਮਹਾਂਪੁਰਸ਼ ਮੇਰੇ ਸੁਪਨੇ ਦੇ ਵਿੱਚ ਆਏ ਜੀ।
ਕਿਹੜੇ? ਜਿਹੜੇ 3 ਸਾਲ ਪਹਿਲਾਂ ਆਏ ਸੀ?
ਹਾਂ ਜੀ, ਜਿਹੜੇ 3-4 ਸਾਲ ਪਹਿਲਾਂ ਆਏ ਸੀ, ਉਹ ਮੇਰੇ ਸੁਪਨੇ, ਉਹ ਮੈਨੂੰ ਚਿਹਰਾ ਭੁੱਲਿਆ ਨਹੀਂ ਜੀ, ਹਜੇ ਵੀ ਨਹੀਂ ਮੈਨੂੰ ਭੁੱਲਿਆ ਉਹ ਚਿਹਰਾ।
ਕਿਆ ਬਾਤ ਹੈ।
ਤੇ ਜਦੋਂ ਸੁਪਨੇ ਦੇ ਵਿੱਚ ਆਏ ਤਾਂ ਉਹਨਾਂ ਨੇ ਮੈਨੂੰ ਬਚਨ ਕੀਤਾ ਵੀ ਤੂੰ ਆਪਣਾ ਜਿਹੜਾ ਘਰ ਬਣਾਇਆ ਵੀ ਉਹ ਘਰ ਦੇ ਵਿੱਚ ਤੂੰ ਲਾਟਰੀ ਦਾ ਕੰਮ ਸਟਾਰਟ ਕਰ।
ਮਤਲਬ ਕੁੱਪ ਜਿਹੜਾ ਕੀਤਾ ਵੀ ਉਹ ਚੱਲਦਾ ਹਲੇ?
ਉਹ ਚੱਲਦਾ ਜੀ। ਉਹ ਕਹਿੰਦੇ ਵੀ ਉਹ ਵੀ ਰੱਖ, ਕੋਈ ਗੱਲ ਨਹੀਂ, ਵੀ ਮਤਲਬ ਤੂੰ ਜਿਹੜਾ ਘਰ ਤਾਂ ਨਵਾਂ ਬਣਾਇਆ ਵੀ ਉੱਥੇ ਆਪਣਾ ਕਾਊਂਟਰ ਲਾ, ਸਟਾਲ ਲਾ, ਆਪਣਾ ਲਾਟਰੀ ਉੱਥੇ ਵੇਚ, ਵੀ ਉੱਥੇ ਤੇਰੇ ਕੋਲੇ ਜਿਹੜਾ ਆਊਗਾ ਕੋਈ ਨਾਰਾਜ਼ ਹੋ ਕੇ ਨਹੀਂ ਜਾਊਗਾ।
ਨਹੀਂ, ਕਿ ਦਿਮਾਗ 'ਚ ਇਹ ਗੱਲ ਨਹੀਂ ਆਈ ਵੀ ਯਾਰ ਪਿੰਡ ਦੇ ਵਿੱਚ, ਛੋਟੇ ਪਿੰਡ ਦੇ ਵਿੱਚ ਕੌਣ ਆਊਗਾ?
ਨਹੀਂ, ਮੈਂ ਸੋਚਿਆ ਜੀ, ਪਹਿਲਾਂ ਤਾਂ ਸਾਡੇ ਮੇਰੇ ਮੰਮੀ ਡੈਡੀ ਨਹੀਂ ਮੰਨੇ ਜੀ ਵੀ ਪਿੰਡ ਦੇ ਵਿੱਚ ਮਤਲਬ ਕਿੱਦਾਂ ਕੋਈ ਆਊ ਟਿਕਟ ਲੈਣ।
ਹਾਂ, ਪਰਚੂਨ ਦੀ ਦੁਕਾਨ ਤਾਂ ਚੱਲ ਸਕਦੀ ਆ।
ਹਾਂਜੀ ਹਾਂਜੀ, ਪਰਚੂਨ ਦੀ ਦੁਕਾਨ ਚੱਲ ਸਕਦੀ ਆ, ਹੋਰ ਕਰ ਲਓ ਜੋ ਮਰਜ਼ੀ ਕਰ ਲਓ, ਪਰ ਲਾਟਰੀ ਕੌਣ ਲੈਣ ਆਊ ਪਿੰਡ ਦੇ ਵਿੱਚ?
ਛੋਟੇ ਜਿਹੇ ਪਿੰਡ 'ਚ।
ਛੋਟਾ ਜਿਹਾ ਪਿੰਡ ਆ ਜੀ ਸਾਡਾ, 500-700 ਵੋਟ ਆ ਸਾਰੀ ਇੱਥੇ ਦੀ। ਤੇ ਪਰ ਚਲੋ ਹੌਲੀ ਹੌਲੀ ਮੇਰੇ ਮਾਤਾ ਜੀ ਮੰਨ ਗਏ, ਮੇਰੇ ਡੈਡੀ, ਤੇ ਉਸ ਤੋਂ ਬਾਅਦ ਮੈਂ ਦੁਕਾਨ ਤਿਆਰ ਕਰੀ ਜੀ। ਦੁਕਾਨ ਤਿਆਰ ਕਰਕੇ ਹੁਣ ਮੈਂ ਡੀਅਰ ਦਾ ਮਾਲ ਲੈ ਕੇ ਆਇਆ ਸਾਰਾ।
ਇਹ ਸਾਰੀ ਜਿਹੜੀ ਲਾਟਰੀ ਆ, ਇਹ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ ਆ ਨਾ?
ਹਾਂਜੀ, ਇਹ ਲਾਟਰੀ ਸਾਰੀ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ ਆ ਜੀ। ਕੋਈ ਵੀ ਹਾਂਜੀ, ਡੀਅਰ ਕੰਪਨੀ ਦੀ ਹੈ ਜੀ।
ਡੀਅਰ ਕੰਪਨੀ ਦੀ?
ਕੋਈ ਵੀ ਇਹਦੇ ਵਿੱਚੋਂ ਪ੍ਰਾਈਜ਼ ਲੱਗਦਾ ਗਾ ਤਾਂ ਉਹਦੀ ਅਸੀਂ ਜ਼ਿੰਮੇਵਾਰੀ ਪੂਰੀ ਰੱਖਦੇ ਹਾਂ ਪੇਮੈਂਟ ਦਿਵਾਉਣ ਦੀ।
ਕੋਈ ਫੇਕ ਨਹੀਂ? ਕੋਈ
ਨਹੀਂ, ਕੋਈ ਫੇਕ ਨਹੀਂ, ਕੋਈ ਧੋਖਾ ਨਹੀਂ ਹੋਊਗਾ, ਸਾਡੀ ਪੂਰੀ ਜ਼ਿੰਮੇਵਾਰੀ ਹੋਊਗੀ ਜੀ।
ਨਹੀਂ, ਫਿਰ ਹੁਣ ਤੁਸੀਂ ਮਤਲਬ ਚਾਹੁੰਦੇ ਹੋ ਵੀ ਜਿਵੇਂ ਤੁਹਾਡਾ ਕਾਰੋਬਾਰ ਨਵਾਂ ਘਰ ਬਣਿਆ ਵੀ ਹੋਰਾਂ ਦਾ ਵੀ ਬਣੇ ਤਾਂ ਮਕਸਦ ਲੱਗਦਾ?
ਹਾਂਜੀ ਹਾਂਜੀ, ਲੱਗਦਾ ਜੀ। ਇਸੇ ਤਰ੍ਹਾਂ ਜਿਵੇਂ ਵੀ ਮਤਲਬ ਸਾਡੇ ਤੇ ਕਿਰਪਾ ਹੋਈ ਆ ਪਰਮਾਤਮਾ ਦੀ, ਵੀ ਹਰ ਇੱਕ ਤੇ ਹੋਵੇ।
ਜੇ ਤੁਸੀਂ ਨਾ ਲਾਟਰੀ ਦਾ ਟਿਕਟ ਖਰੀਦਦੇ ਫਿਰ ਘਰ ਪੈ ਜਾਂਦਾ?
ਨਹੀਂ, ਘਰ ਮੇਰੇ ਤੋਂ ਕਿੱਥੇ ਪੈਣਾ ਸੀਗਾ ਜੀ, ਘਰ ਨਹੀਂ ਪੈਣਾ ਸੀਗਾ ਜੀ ਮੇਰੇ ਤੋਂ, ਹਾਲਾਤ ਹੀ ਇਹੋ ਜਿਹੇ ਸੀ ਘਰ ਦੇ ਜੀ।
ਮਜ਼ਦੂਰੀ ਕਰੀ।
ਮਜ਼ਦੂਰੀ ਕਰਦੇ, ਦਿਹਾੜੀ ਜੋਤੇ ਨਾਲ ਕਿੱਥੇ ਅੱਜ ਕੱਲ੍ਹ।
ਤੇ ਲਾਟਰੀ ਖਰੀਦੀ, ਟਿਕਟ ਲਈ ਤਾਂ ਨਿਕਲੀ ਤਾਂ ਫਿਰ ਘਰ ਪਿਆ।
ਹਾਂਜੀ, ਬਿਲਕੁਲ ਬਿਲਕੁਲ, ਤਾਂ ਘਰ ਪਿਆ ਜੀ, ਨਹੀਂ ਮੇਰਾ ਤਾਂ ਜਿਵੇਂ ਪਹਿਲਾਂ ਚੱਲਦਾ ਸੀ ਉਦਾਂ ਹੀ ਚੱਲਣਾ ਸੀ, ਗਰੀਬੀ 'ਚ ਹੀ ਰਹਿਣਾ ਸੀ।
ਦਿਹਾੜੀ ਦਾ।
ਪਰ ਹੁਣ ਪਰਮਾਤਮਾ ਦੀ ਕਿਰਪਾ ਨਾਲ ਆਪਣਾ ਸਭ ਕੁਝ ਸੈੱਟ ਆ।
ਪਰ ਹੁਣ ਬਾਬੇ ਦੇ ਬਚਨ ਮੰਗਾਉਣੇ ਨੇ ਮਹਾਂਪੁਰਸ਼ ਦੇ ਵੀ।
ਹੁਣ ਬਾਬੇ ਦੇ ਬਚਨ ਪਕਾਉਣੇ ਆ ਜੀ ਅਸੀਂ ਮਹਾਰਾਜ ਦੇ। ਤੇ ਮਤਲਬ ਹੁਣ ਸਾਡੇ ਕੋਲੇ ਜਿਵੇਂ ਆਹ ਚੱਲ ਰਿਹਾ ਜੀ ਪੰਜਾਬ ਸਰਕਾਰ ਦਾ ਰੱਖੜੀ ਬੰਪਰ ਹੈ ਜੀ, ਜਿਹਦਾ 24 ਤਰੀਕ ਦਾ ਡਰਾ ਜੀ, ਇਸੇ 24 ਤਰੀਕ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ, ਪੰਜਾਬ ਸਰਕਾਰ ਦਾ ਜੀ, ਪਹਿਲਾ ਇਨਾਮ 2.5 ਕਰੋੜ ਦਾ ਇਹਦੇ ਵਿੱਚ ਗਰੰਟਡ ਆ ਜੀ।
ਬਹੁਤ ਵਧੀਆ ਗੱਲ ਆ ਜੀ। ਇਹ ਪੰਜਾਬ ਸਟੇਟ ਦੀ ਡੀਅਰ ਰਾਖੀ ਬੰਪਰ 2024 ਆ, 500 ਰੁਪਏ ਦੀ ਟਿਕਟ?
500 ਰੁਪਏ ਟਿਕਟ ਆ ਜੀ।
500 ਦੀ ਟਿਕਟ ਆ। ਪਰ ਮੈਨੂੰ ਇਹ ਦੱਸੋ, ਇਹ ਤਾਂ ਸਾਰੇ ਕਾਊਂਟਰਾਂ ਤੇ ਵਿਕਦੀਆਂ ਨੇ, ਫਿਰ ਇੱਥੇ ਹੀ ਲੋਕ ਲੈਣ ਕਿਉਂ ਆਉਣ? ਤੁਹਾਡੇ ਕੋਲ ਹੀ ਲੋਕ ਕਿਉਂ ਲੈਣ ਆਉਣ?
ਨਹੀਂ, ਦੇਖੋ ਜੀ, ਹੁਣ ਅਸੀਂ ਤਾਂ ਮਹਾਰਾਜ ਦੇ ਬਚਨ ਪਕਾਉਣੇ ਆ ਜੀ। ਜਿਵੇਂ ਅਸੀਂ ਮਤਲਬ ਇਹ ਚਾਹੁੰਦੇ ਆ ਵੀ ਜਿਵੇਂ ਮੇਰੇ ਤੇ ਕਿਰਪਾ ਹੋਈ ਆ, ਜਿਹੜਾ ਸਾਡੇ ਕੋਲੇ ਆਊਗਾ ਗਾਹਕ ਕੋਈ ਵੀ ਵੀਰ, ਤਾਂ ਉਹ ਵੀ ਖੁਸ਼ ਹੋ ਕੇ ਜਾਊਗਾ ਜੀ।
ਕਿਆ ਬਾਤ ਹੈ।
ਉਹਦੇ ਤੇ ਵੀ ਕਿਰਪਾ ਇਸੇ ਤਰ੍ਹਾਂ ਵਰਸਣੀ ਆ ਜਿਵੇਂ ਮੇਰੇ ਤੇ ਹੋਈ ਆ ਜੀ।
ਮਤਲਬ ਭਰੋਸਾ।
ਮੈਨੂੰ ਕੋਈ ਭਰੋਸਾ ਨਹੀਂ ਸੀ ਪਹਿਲਾਂ, ਮੈਨੂੰ ਕੋਈ ਚਾਂਸ ਨਹੀਂ ਸੀ ਵੀ ਮੈਂ ਗਰੀਬੀ ਰੇਖਾ ਤੋਂ ਨਿਕਲ ਜਾਊਂਗਾ, ਪਰ ਅੱਜ ਸਾਡਾ ਘਰ ਦੇਖੋ, ਅੱਜ ਸਾਡਾ ਘਰ ਬਹੁਤ ਵਧੀਆ ਬਣਿਆ ਹੋਇਆ।
ਬਿਲਕੁਲ, ਦੇਖਿਆ।
ਹਾਂਜੀ, ਨਵਾਂ ਘਰ ਬਣਾਇਆ ਜੀ ਬਿਲਕੁਲ। ਅੱਜ ਦੁਕਾਨ ਦਾ ਪਹਿਲਾ ਦਿਨ ਸੀ।
ਅੱਜ ਮਹੂਰਤ ਆ।
ਅੱਜ ਮਹੂਰਤ ਕਰਿਆ ਜੀ ਦੁਕਾਨ ਦਾ ਅਸੀਂ, ਉਹ ਮਹਾਰਾਜ ਦੀ ਕਿਰਪਾ ਦੇ ਨਾਲ। ਮੈਂ ਕਹਿੰਦਾ ਵੀ ਜੇ ਉਹ ਮਹਾਰਾਜ,
ਜਿਹੜੀ ਤੁਸੀਂ ਆਹ ਮਹਾਂਪੁਰਸ਼ਾਂ ਦੀ ਸਟੋਰੀ ਮੈਨੂੰ ਦੱਸੀ ਆ, ਇਹ ਕਿਸੇ ਨੂੰ ਹੋਰ ਨੂੰ ਪਤਾ?
ਨਹੀਂ, ਕਿਸੇ ਨੂੰ ਨਹੀਂ ਪਤਾ ਜੀ।
ਅੱਜ ਮੈਨੂੰ ਹੀ ਦੱਸਿਆ।
ਕਿਸੇ ਨੂੰ ਨਹੀਂ ਦੱਸੀ ਜੀ ਇਹ ਗੱਲ, ਮੈਂ ਅੱਜ ਸ਼ੇਅਰ ਕਰੀ ਆ ਗੱਲ ਤੁਹਾਡੇ ਨਾਲ ਜੀ ਇਹ।
ਕਿਆ ਬਾਤ ਹੈ, ਕਿਆ ਬਾਤ ਹੈ। ਚਲੋ ਅਸੀਂ ਵੀ ਉਮੀਦ ਕਰਦੇ ਹਾਂ। ਅੱਛਾ, ਛੇਤੀ ਛੇਤੀ ਹੁਣ ਜਾਂਦੇ ਹਾਂ, ਜਦੋਂ ਇੱਕ ਤਾਂ 2.5 ਕਰੋੜ ਵਾਲੀ ਜਿਹੜੀ ਹੈਗੀ ਆ, 500 ਰੁਪਏ ਵਾਲੀ ਰੱਖੀ ਬੰਪਰ ਆ, ਹੋਰ ਕਿਹੜੀ ਕਿਹੜੀ ਆ?
500 ਰੁਪਏ ਦਾ ਰੱਖੜੀ ਬੰਪਰ ਆ ਜੀ।
ਹੋ ਗਿਆ, 2.5 ਕਰੋੜ ਵਾਲੀ।
ਹਾਂਜੀ ਹਾਂਜੀ, ਬਾਕੀ ਜਿਵੇਂ 15 ਲੱਖ ਦੀ ਟਿਕਟ, 15 ਲੱਖ ਦਾ ਪ੍ਰਾਈਜ਼ ਆ ਜੀ, ਪੰਜਾਬ ਸਰਕਾਰ ਦੀ ਆ, ਪਹਿਲਾ ਇਨਾਮ 15 ਲੱਖ ਦਾ ਜੀ।
ਇਹ ਵੀ ਪੰਜਾਬ ਸਟੇਟ ਡੀਅਰ ਲਾਟਰੀ ਆ?
ਇਹ ਪੰਜਾਬ ਸਟੇਟ ਦੀ ਡੀਅਰ ਲਾਟਰੀ ਆ, 100 ਰੁਪਏ ਦੀ ਟਿਕਟ ਆ ਜੀ।
ਸਰਕਾਰੀ ਮਾਨਤਾ ਪ੍ਰਾਪਤ।
ਹਾਂਜੀ, ਸਰਕਾਰੀ ਜੀ। ਬਾਕੀ ਇੱਕ ਆਪਣੇ ਕੋਲੇ ਆਹ ਚੱਲਦੀਆਂ ਨੇ ਡੀਅਰ ਲਾਟਰੀ।
ਛੋਟੀ।
6 ਰੁਪਏ ਵਾਲੀ।
ਵੱਡਾ ਧਮਾਕਾ ਹੈ।
ਹਾਂਜੀ, ਵੱਡਾ ਧਮਾਕਾ ਜੀ, ਜਿੰਨੀ ਨਿੱਕੀ ਉਨੀ ਤਿੱਖੀ ਹੈ ਜੀ ਇਹ ਟਿਕਟ। ਹਾਂ। ਜੀ।
ਤੇ 6 ਰੁਪਏ ਘੱਟੋ ਘੱਟ।
6 ਰੁਪਏ, ਹਾਂਜੀ।
ਤੇ ਇੱਕ ਸੈੱਟ ਕਿੰਨੇ ਦਾ ਹੋ ਜਾਂਦਾ?
ਇਹ 20 ਟਿਕਟਾਂ ਦਾ ਸੈੱਟ ਹੋ ਜਾਂਦਾ ਜੀ 120 ਰੁਪਏ ਦਾ, 25 ਟਿਕਟਾਂ 150 ਰੁਪਏ ਦੀਆਂ, 50 ਟਿਕਟਾਂ ਇਦਾਂ 200 ਸੀਰੀਜ਼ ਤੱਕ ਚੱਲਦੀ ਹੈ ਜੀ ਟਿਕਟ।
ਇਹ ਚੋਂ ਵੀ ਕਦੇ ਕਿਸੇ ਨੂੰ ਨਿਕਲਿਆ?
ਇਹਦੇ ਵਿੱਚੋਂ ਵੀ ਬਹੁਤ ਪ੍ਰਾਈਜ਼ ਲੱਗਿਆ ਜੀ, 2.25-2 ਲੱਖ ਦੇ।
ਅਸੀਂ ਦੇਖਿਆ ਫੋਟੋਆਂ ਬਹੁਤ ਘੱਟ ਲਾਈਆਂ ਹੋਈਆਂ
90 90। ਹੁਣ ਦੇਖੋ ਜੀ, ਵਿੱਚ ਕਸਟਮਰ ਇਦਾਂ ਦੇ ਆਉਂਦੇ ਆ ਕਈ, ਜਿਵੇਂ ਮੈਂ ਲਕੋ ਰੱਖਿਆ ਲਾਟਰੀ ਦਾ ਵੀ ਮੈਨੂੰ ਲੱਗੀ ਆ ਲਾਟਰੀ, ਉਸੇ ਤਰ੍ਹਾਂ ਮੈਂ ਉਹ ਵੀ ਕਈ ਵਾਰੀ ਰੱਖ ਜਾਂਦੇ ਆ ਪਰਦਾ।
ਵੀ ਕਿਤੇ ਰਿਸ਼ਤੇਦਾਰ ਪੈਸੇ ਮੰਗ ਲਏ।
ਕੱਲ੍ਹ ਨੂੰ ਕਿਸੇ ਦਾ ਹਿਸਾਬ ਕਿਤਾਬ ਹੁੰਦਾ ਹੋਵੇ, ਅਗਲਾ ਕਹਿੰਦਾ ਜਦੇ ਜਾ ਖੜੂ ਆਪਣੇ ਕੋਲੇ। ਇਸੇ ਕਰਕੇ ਪਰਦਾ ਰੱਖਦੇ ਆ ਜੀ ਥੋੜ੍ਹਾ ਜਿਹਾ।
ਬਿਲਕੁਲ।
ਬਾਕੀ ਇੱਕ ਆਪਣੇ ਕੋਲੇ ਆਹ ਟਿਕਟ ਚੱਲਦੀ ਹੈ ਜੀ।
ਇਹ ਕਿਹੜੀ ਹੈ ਜੀ?
ਇਹ ਡੀਅਰ ਨਾਗਾਲੈਂਡ ਮੰਥਲੀ ਹੈ ਜੀ, 500 ਰੁਪਏ ਦੀ ਟਿਕਟ ਹੈ ਜੀ ਇਹ।
ਅੱਛਾ, ਇਹ
ਇਹਦੇ ਵਿੱਚ ਵੀ 2.5 ਕਰੋੜ ਦਾ ਇਨਾਮ ਗਰੰਟਡ ਹੈ ਜੀ।
ਠੀਕ ਆ ਜੀ, ਇਹ ਵੀ ਡੀਅਰ ਵਾਲਿਆਂ ਦੀ ਆ?
ਹਾਂਜੀ, ਇਹ ਡੀਅਰ ਕੰਪਨੀ ਦੀ ਹੈ ਜੀ।
ਇਹ ਨਾਗਾਲੈਂਡ ਦੀ ਆ?
ਇਹ ਨਾਗਾਲੈਂਡ ਦੀ ਹੈ ਜੀ, 14 ਤਰੀਕ ਦਾ ਡਰਾ ਜੀ ਇਹਦਾ 9ਵੇਂ ਮਹੀਨੇ 'ਚ।
ਠੀਕ ਆ ਜੀ।
ਇਹਦਾ ਵੀ ਪਹਿਲਾ ਇਨਾਮ ਗਰੰਟਡ ਆ ਜੀ।
ਇਹ ਕਿੰਨਾ ਇਨਾਮ ਇਹਦਾ?
ਇਹਦਾ 2.5 ਕਰੋੜ ਦਾ ਪਹਿਲਾ ਇਨਾਮ ਆ ਜੀ।
ਅੱਛਾ, 500।
ਹਾਂਜੀ ਹਾਂਜੀ, 500 ਰੁਪਏ।
ਇਹ ਕਦ ਨਿਕਲਣੀ ਹੁਣ ਜੀ?
ਇਹ ਦੇਖੋ, ਇਹ ਟਿਕਟ ਦਾ ਵੀ ਬਹੁਤ ਫਰਕ ਹੁੰਦਾ ਜੀ। ਇਹ ਟਿਕਟ ਸਿਰਫ 2 ਲੱਖ ਟਿਕਟ, ਮੈਕਸੀਮਮ 2 ਲੱਖ ਟਿਕਟ ਦੇ ਵਿੱਚੋਂ ਪ੍ਰਾਈਜ਼ ਨਿਕਲਦੇ ਹੁੰਦੇ ਜੀ ਇਹਦੇ ਵਿੱਚ।
ਸਿਰਫ ਪੂਰੇ ਇੰਡੀਆ ਦੇ ਵਿੱਚ 2 ਲੱਖ?
2 ਲੱਖ ਟਿਕਟ ਛਪੀ ਹੋਈ ਹੈ ਜੀ, 2 ਲੱਖ ਦੇ ਵਿੱਚੋਂ ਪ੍ਰਾਈਜ਼ ਨਿਕਲਦੇ।
2 ਲੱਖ ਟਿਕਟਾਂ ਛਪੀਆਂ ਨੇ ਪੂਰੇ ਇੰਡੀਆ ਦੇ ਵਿੱਚ ਔਰ ਦੋ ਚੋਂ ਹੀ ਇਨਾਮ ਨਿਕਲਣਾ।
ਇਸ ਤੋਂ ਬਾਅਦ ਇੱਕ ਆਪਣੇ ਕੋਲੇ ਆ 200 ਰੁਪਏ ਦਾ ਬੰਪਰ ਹੈ ਜੀ।
ਸਿਰਫ 200 ਰੁਪਏ 'ਚ?
ਸਿਰਫ 200 ਰੁਪਏ 'ਚ 1.5 ਕਰੋੜ ਦਾ ਇਨਾਮ ਗਰੰਟਡ ਹੈ ਜੀ ਇਹਦੇ ਵਿੱਚ।
ਮੰਥਲੀ ਆ?
ਇਹ ਮੰਥਲੀ ਹੈ ਜੀ, ਇਹ ਵੀ ਪੰਜਾਬ ਸਟੇਟ ਦਾ ਜੀ।
ਪੰਜਾਬ ਸਟੇਟ ਦਾ। ਕਦ ਨਿਕਲਣੀ ਹੈ?
ਪੰਜਾਬ ਸਟੇਟ ਦਾ। ਇਹਦਾ ਡਰਾ ਹੈਗਾ ਜੀ 3/9 ਨੂੰ ਆ ਜੀ।
3/9 ਨੂੰ। ਬਿਲਕੁਲ, 3 ਤਾਰੀਖ 9ਵੇਂ ਮਹੀਨੇ ਨੂੰ ਜਿਹੜਾ ਇਹਦਾ ਡਰਾ ਨਿਕਲੂ, ਹਰ ਮਹੀਨੇ ਡਰਾ ਨਿਕਲਦਾ।
ਗਰੰਟਡ ਆ ਜੀ ਇਹਦੇ ਵਿੱਚ 1.5 ਕਰੋੜ ਦਾ।
ਤੇ ਇਹ ਲੋਕ ਜਿਹੜੇ ਟਿਕਟਾਂ ਲੈ ਕੇ ਜਾਣ ਤਾਂ ਰਿਜ਼ਲਟ ਆਨਲਾਈਨ ਦੇਖ ਸਕਦੇ ਨੇ?
ਹਰ ਮਹੀਨੇ ਨਿਕਲਦਾ ਜੀ। ਆਨਲਾਈਨ, ਹਾਂਜੀ ਹਾਂਜੀ।
ਜਾਂ ਤੁਹਾਨੂੰ ਫੋਨ ਕਰ ਸਕਦੇ ਨੇ ਤੁਹਾਨੂੰ?
ਮੈਸੇਜ ਕਰ ਸਕਦੇ ਆ, ਫੋਨ ਕਰ ਸਕਦੇ ਆ।
ਹੋਰ
ਵੈਸੇ ਤਾਂ ਦੇਖੋ ਸਾਡੇ ਕੋਲੇ ਕਾਪੀ ਲਾਈ ਹੁੰਦੀ ਹੈ ਜੀ, ਕੋਈ ਵੀ ਵੀਰ ਟਿਕਟ ਲੈਂਦਾ ਗਾ, ਭਾਵੇਂ ਉਹਨਾਂ ਦਾ 500 ਦਾ ਪ੍ਰਾਈਜ਼ ਲੱਗੇ, ਉਹਨਾਂ ਨੂੰ ਕਾਲ ਜਾਊਗੀ ਜੀ।
ਬਿਲਕੁਲ। ਹੋਰ ਦੱਸੋ ਕਿਹੜੀ ਕਿਹੜੀ ਟਿਕਟ ਰਹਿ ਗਈ ਆ?
ਬਸ ਹੋ ਹਾਂਜੀ, ਹਾਂਜੀ,
ਹੋ ਗਈਆਂ ਸਾਰੀਆਂ? ਚਲੋ। ਹੋ ਗਈਆਂ ਜੀ। ਤੇ ਜ਼ਰੂਰ ਨੰਬਰ ਆਪਦਾ ਬੋਲੋ।
ਹਾਂਜੀ।
ਨੰਬਰ ਬੋਲੋ।
ਸਾਡਾ ਨੰਬਰ ਹੈਗਾ ਜੀ 9878001096 ਜੀ। ਤਰਸੇਮ ਲਾਟਰੀ, ਜੋਗੀ ਮਾਜਰਾ ਜੀ।
WhatsApp ਵੀ ਇਹਦੇ ਚੱਲਦਾ?
ਇਹ WhatsApp ਵੀ ਇਹਤੇ ਚੱਲਦਾ ਤੇ ਸਾਡਾ Google Pay ਵਗੈਰਾ ਵੀ ਇਹਦੇ ਤੇ ਚੱਲਦਾ ਜੀ।
ਚਲੋ, ਆਨਲਾਈਨ ਤਾਂ ਵੈਸੇ ਧੋਖਾ ਬਹੁਤ ਹੋ ਜਾਂਦਾ, ਪੇਮੈਂਟ ਦੇਖ ਕੇ ਪਾਇਓ, ਪਰ ਲੋੜ ਨਹੀਂ।
ਹਾਂਜੀ, ਹਾਂਜੀ।
ਪਰ ਆਹ ਦੇਖ ਸਕਦੇ ਹੋ ਤਰਸੇਮ ਲਾਟਰੀ ਕੁੱਪ ਕਲਾਂ। ਦੱਸ ਦਈਏ ਕਿ ਕੁੱਪ ਕਲਾਂ 3 ਸਾਲ ਪਹਿਲਾਂ ਤੋਂ ਲਾਟਰੀ ਦੀ ਦੁਕਾਨ ਇਹਨਾਂ ਦੀ ਚੱਲ ਰਹੀ ਆ, ਪਰ ਹੁਣ ਇਹਨਾਂ ਨੇ ਆਪਣੇ ਕੁੱਪ ਕਲਾਂ ਦੇ ਨਾਲ ਪਿੰਡ ਜੋਗੀ ਮਾਜਰਾ, ਛੋਟਾ ਜਿਹਾ ਪਿੰਡ ਆ, ਤੇ ਆਪਣੇ ਘਰ ਦੇ ਵਿੱਚ ਦੁਕਾਨ ਦੇ ਵਿੱਚ ਜਿਹੜੀ ਹੈਗੀ ਆ ਇਹ ਲਾਟਰੀ ਦੀ ਦੁਕਾਨ ਖੋਲ੍ਹੀ ਗਈ ਆ। ਇਹ ਕਹਿੰਦੇ ਮਹਾਂਪੁਰਸ਼ਾਂ ਦੇ ਬਚਨ ਨੇ ਜਿਹੜੇ ਪੁਗਾਏ ਨੇ। ਤੇ ਦੇਖਦੇ ਹਾਂ ਕਿ ਹੁਣ ਕਿਹੜੇ ਕੁ ਲੋਕ ਨੇ, ਕਿੰਨੇ ਕੁ ਲੋਕ ਨੇ ਜਿਹੜੇ ਉਹ ਇੱਥੇ ਆ ਕੇ ਆਪਣੀ ਕਿਸਮਤ ਤਰਸੇਮ ਵਾਂਗ ਚਮਕਾਉਂਦੇ ਨੇ, ਕਿਉਂਕਿ ਤਰਸੇਮ ਵੀ ਆਪਣੇ ਪਿਤਾ ਦੇ ਨਾਲ ਦਿਹਾੜੀ ਜੋਤਾ ਮਜ਼ਦੂਰੀ ਕਰਦਾ ਸੀ, ਥ੍ਰੀ ਵੀਲਰ ਚਲਾਉਂਦਾ ਸੀ ਜਾਂ ਫਿਰ ਛੋਟਾ ਹਾਥੀ ਚਲਾਉਂਦਾ ਸੀ। ਤਾਂ ਇਸਨੇ ਵੀ ਘਰਦਿਆਂ ਤੋਂ ਚੋਰੀ ਲਾਟਰੀ ਪਾਈ ਆ, ਇੱਕ ਵਾਰ ਨਹੀਂ ਕਈ ਵਾਰ ਪਾਈ ਆ, ਤੇ ਆਖਰਕਾਰ ਇਹਨਾਂ ਦੀ ਕਿਸਮਤ ਜਿਹੜੀ ਹੈਗੀ ਆ ਖੁੱਲ੍ਹ ਗਈ ਆ। 4.5 ਲੱਖ ਰੁਪਏ ਦਾ ਇਨਾਮ ਲੱਗਿਆ, ਕਿਸੇ ਨੂੰ ਨਹੀਂ ਦੱਸਿਆ, ਘਰ ਬਣਾਇਆ। ਘਰ ਬਣਾਉਣ ਤੋਂ ਬਾਅਦ ਮਹਾਂਪੁਰਸ਼ ਮਿਲਦੇ ਆ ਤੇ ਲਾਟਰੀ ਦੇ ਕਾਰੋਬਾਰ ਦੇ ਵਿੱਚ ਪੈਣ ਦੀ ਗੱਲ ਕਹੀ ਜਾਂਦੀ ਹੈ। ਤਾਂ ਫਿਰ ਤਰਸੇਮ 3 ਸਾਲਾਂ ਤੋਂ ਕੁੱਪ ਕਰ ਰਿਹਾ ਤੇ ਹੁਣ ਇਹਨਾਂ ਨੇ ਮਹਾਂਪੁਰਸ਼ ਦੁਬਾਰਾ ਇਹਨਾਂ ਨੂੰ ਕਹਿੰਦੇ ਦਰਸ਼ਨ ਦਿੱਤੇ। ਉਹ ਕਹਿੰਦੇ ਵੀ ਆਪਣੇ ਘਰੇ ਕਰ, ਜਿਸ ਪੈਸੇ ਨਾਲ ਤੁਸੀਂ ਘਰ ਬਣਾਇਆ ਉਸ ਘਰ ਦੇ ਵਿੱਚ ਹੀ ਲਾਟਰੀ ਦੁਕਾਨ ਖੋਲ੍ਹੋ। ਸੋ ਲਾਟਰੀ ਦੁਕਾਨ ਖੋਲ੍ਹੀ ਆ। ਦੇਖਣਾ ਹੋਏਗਾ ਕਿ ਕਿੰਨੇ ਕੁ ਲੋਕਾਂ ਦੀ ਕਿਸਮਤ ਜਿਹੜੀ ਤਰਸੇਮ ਦੇ ਹੱਥੋਂ ਇਸ ਘਰ ਦੇ ਵਿੱਚੋਂ ਖੁੱਲ੍ਹਣ ਵਾਲੀ ਹੈ, ਇਹ ਵੇਖਣ ਵਾਲੀ ਗੱਲ ਹੋਏਗੀ। ਤੇ ਜੇਕਰ ਤੁਹਾਨੂੰ ਲੱਗਦਾ ਤਰਸੇਮ ਦੀਆਂ ਕੁਝ ਗੱਲਾਂ 'ਚ ਸੱਚਾਈ ਹੈਗੀ ਆ ਕਿ ਵਾਕਈ ਤਰਸੇਮ ਵਾਂਗ ਹੋਰ ਲੋਕ ਵੀ ਆਪਣੇ ਘਰ ਜਾਂ ਹੋਰ ਸੁਪਨੇ ਕਿਸਮਤ ਅਜ਼ਮਾ ਸਕਦੇ ਨੇ, ਤਾਂ ਉਹ ਜ਼ਰੂਰ ਵਿਜ਼ਿਟ ਕਰਨ, ਜ਼ਰੂਰ ਆਉਣ ਤੇ ਇਹਨਾਂ ਨੂੰ ਫੋਨ ਵੀ ਕਰ ਸਕਦੇ ਨੇ। ਵੱਡੀ ਗੱਲ ਇਹ ਆ ਕਿ ਕਿਸਮਤ ਅਜ਼ਮਾਉਣ ਲਈ ਕੁਛ ਨਾ ਕੁਛ ਕਰਨਾ ਪੈਂਦਾ ਹੈ, ਤੇ ਜੇਕਰ ਤੁਹਾਨੂੰ ਵੀ ਲੱਗਦਾ ਕਿਸਮਤ ਅਜ਼ਮਾਉਣੀ ਆ ਤਾਂ ਤੁਹਾਨੂੰ ਆਉਣਾ ਪਏਗਾ। ਪਰ ਦੱਸ ਦਈਏ ਕਿ ਕਿਸੇ ਦੇ ਹੱਥ ਵੱਸ ਨਹੀਂ ਹੁੰਦਾ ਕਿ ਲਾਟਰੀ ਦਾ ਇਨਾਮ ਨਿਕਲੇ ਹੀ ਨਿਕਲੇ। ਜੇ ਤੁਹਾਡੀ ਕਿਸਮਤ 'ਚ ਹੋਈ, ਪਰਮਾਤਮਾ ਨੇ, ਉਸ ਵਾਹਿਗੁਰੂ ਅੱਲਾਹ ਤਾਲਾ ਨੇ ਮਿਹਰ ਕੀਤੀ, ਤਾਂ ਤੁਹਾਡੀ ਕਿਸਮਤ ਦੇ ਵਿੱਚ ਲਾਟਰੀ ਹੋਏਗੀ ਹੀ ਹੋਏਗੀ ਤੇ ਤੁਹਾਨੂੰ ਲਾਟਰੀ ਪਾਣੀ ਪਏਗੀ। ਜੇਕਰ ਕਿਸਮਤ 'ਚ ਆ ਤਾਂ ਪਾਣੀ ਜ਼ਰੂਰ ਪਏਗੀ, ਤਾਂ ਪਰਮਾਤਮਾ ਮਿਹਰ ਵੀ ਕਰੇਗਾ, ਜਿਵੇਂ ਤਰਸੇਮ ਤੇ ਕੀਤਾ। ਜੇਕਰ ਤੁਸੀਂ ਲਾਟਰੀ ਨਹੀਂ ਪਾਣੀ ਤਾਂ ਘੱਟੋ ਘੱਟ ਆਪਣੇ ਰਿਸ਼ਤੇਦਾਰਾਂ ਤੱਕ ਜ਼ਰੂਰ ਵੀਡੀਓ ਪਹੁੰਚਾ ਦਿਓ, ਜਿਹੜੇ ਸੋਚਦੇ ਨੇ ਕਿ ਸ਼ਾਇਦ ਉਹਨਾਂ ਦੀ ਕੋਈ ਲਾਟਰੀ ਲੱਗ ਜਾਵੇ। ਸਰਕਾਰ ਤੋਂ ਮਾਨਤਾ ਪ੍ਰਾਪਤ ਲਾਟਰੀ ਪਾਉਣ ਦੇ ਲਈ ਤਰਸੇਮ ਲਾਟਰੀ, ਕੁੱਪ ਕਲਾਂ, ਨੀਅਰ ਪਿੰਡ ਜੋਗੀ ਮਾਜਰਾ। ਧੰਨਵਾਦ, thank you.